ਕੀਤਾ ਨਾਟਕਸ਼ਟ ਪਦੀਆਂ ਮਹੱਲਾ ਚੌਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਰਾਮ ਮੇਰੇ ਮਨ ਤਨ ਨਾਮ ਆਧਾਰੀ ਖਿਨ ਪਲ ਰਹਿ ਨਾ ਸਕੋ ਬਿਨ ਸੇਵਾ ਮੈਂ ਗੁਰਮਤਿ ਨਾਮ ਸੁਮਾਰੀ ਰਹਾ ਹਰ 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 ਮਨ ਧਿਆਵੋ ਮੈਂ ਹਰ ਹਰ ਨਾਮ ਪਿਆਰੀ ਦੀਨ ਦਿਆਲ ਭਈ ਪ੍ਰਭ ਠਾਕੁਰ ਗੁਰ ਕੈ ਸ਼ਬਦ ਸੁਵਾਰੇ ਮਦਸੂਦਰ ਜਗ ਜੀਵਨ ਮਾਦੂ ਮੇਰੇ ਠਾਕੁਰ ਅਗਮ ਅਪਾਰੇ ਇਕ ਬਿਨੋ ਬੇਨਤੀ ਕਰਉ ਗੁਰ ਆਗੇ ਮੈਂ ਸਾਧੂ ਚਰਨ ਪਖਾਰੇ ਸਹਸ ਨੀਤਰ ਨੀਤਰ ਹੈ ਪ੍ਰਭ ਕੋ ਪ੍ਰਭ ਏਕੋ ਪੁਰਖ ਨਿਰਾਰੇ ਸਹਸ ਮੂਰਤ ਏਕੋ ਪ੍ਰਭ ਠਾਕੁਰ ਪ੍ਰਭ ਏਕੋ ਗੁਰਮਤਿ ਤਾਰੇ ਗੁਰਮਤਿ ਨਾਮ ਦਮੋਦਰ ਪਾਇਆ ਹਰ ਹਰ ਨਾਮ ਉਰ ਧਾਰੀ ਹਰ ਹਰ ਕਥਾ ਬਣੀ ਅਤ ਮਿੱਠੀ ਜਿਉ ਗੂੰਗਾ ਗਟਕ ਸੰਹਾਰੇ ਰਸਨਾ ਸਾਦ ਚਖੈ ਭਾਏ ਦੂਜੈ ਅਤ ਫੀਕੇ ਲੋਭ ਵਿਕਾਰੇ ਜੋ ਗੁਰਮੁਖ ਸਾਦ ਚਖੈ RAM ਨਾਮਾ ਸਭ ਅਨਰਸ ਸਾਦ ਵਿਸਾਰੇ ਗੁਰਮਤਿ RAM ਨਾਮ ਧਨ ਪਾਇਆ ਸੁਣ ਕਹਤਿਆਂ ਪਾਪ ਨਵਾਰੇ ਧਰਮ ਰਾਏ ਜਮ ਨੇੜ ਨਾ ਆਵੇ ਮੇਰੇ ਠਾਕੁਰ ਕੇ ਜਨ ਪਿਆਰੇ ਸਾਸ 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 ਹੈ ਜੀਤੇ ਮੈਂ ਗੁਰਮਤਿ ਨਾਮ ਸਮਹਾਰੇ ਸਾਸ ਸਾਸ ਜਾਏ ਨਾਮੈ ਬਿਨ ਸੋ ਬਿਰਤਾ ਸਾਸ ਬਿਕਾਰੇ ਕਿਰਪਾ ਕਿਰਪਾ ਕਰ ਦੀਨ ਪ੍ਰਭ ਸਰਣੀ ਮੋਕੋ ਹਰ ਜਨ ਮੇਲ ਪਿਆਰੇ ਨਾਨਕ ਦਾਸਨ ਦਾਸ ਕਹਤ ਹੈ ਹਮ ਦਾਸਨ ਕੇ ਪਨੇਹਾਰੇ ਨਟ ਮਹੱਲਾ ਚੌਥਾ ਰਾਮ ਹਮ ਪਾਤਰ ਨਿਰਗੁਣ ਯਾਰੀ ਕਿਰਪਾ ਕਿਰਪਾ ਕਰ ਗੁਰੂ ਮਲਾਏ ਹਮ ਪਾਹਨ ਸ਼ਬਦ ਗੁਰ ਤਾਰੇ ਰਹਾਉ ਸਤ ਗੁਰ ਨਾਮ ਦਰੜਾਏ ਅਤ ਮੀਠਾ ਮੈਲਾ ਗਰਮ ਲਗਾਰੇ ਨਾਮੈ ਸੁਰਤ ਵਜੀ ਹੈ ਜਹ ਦੇਸ ਹਰ ਮੁਸਕੇ ਮੁਸਕ ਗੰਧਾਰੇ ਤੇਰੀ ਨਿਰਗੁਣ ਕਥਾ ਕਥਾ ਹੈ ਮੀਠੀ ਗੁਰਨੀਕੇ ਬਚਨ ਸਮਹਾਰੇ ਗਾਵਤ ਗਾਵਤ ਹਰ ਗੁਣ ਗਾਏ ਗੁਣ ਗਾਵਤ ਗੁਰ ਨਿਸਤਾਰੇ ਵਿਵੇਕ ਗੁਰੂ ਗੁਰੂ ਸਮਦਰਸੀ ਤਿਸ ਮਿਲਿਆ ਸੰਕ ਉਤਾਰੇ ਸਤਗੁਰ ਮਿਲਿਆ ਪਰਮ ਪਦ ਪਾਇਆ ਹਉ ਸਤਗੁਰ ਕੈ ਬਲਿਹਾਰੀ ਪਾਖੰਡ ਪਾਖੰਡ ਕਰ ਕਰ ਭਰਮੇ ਲੋਭ ਪਾਖੰਡ ਜਗ ਬੁਰਿਆਰੀ ਹਲਤ ਪਲਤ ਦੁਖਦਾਈ ਹੋਵੇ ਜਮ ਕਾਲ ਖੜਾ ਸਿਰ ਮਾਰੇ ਉਗਵੈ ਦਿਨਸ ਆਲ ਜਾਲ ਸੰਭਾਲੈ ਵਿਖ ਮਾਇਆ ਕੇ ਵਿਸਥਾਰੇ ਆਈ ਰਹਿਨ ਭਇਆ ਸੁਪਨੰਤਰ ਵਿਕ ਸੁਪਨੈ ਭੀ ਦੁਖ ਸਾਰੇ ਕੱਲਰ ਖੇਤ ਲੈ ਕੂੜ ਜਮਾਇਆ ਸਭ ਕੂੜੈ ਕੇ ਖਲਵਾਰੇ ਸਾਖਤ ਨਰ ਸਭ ਭੂਖ ਪੁਖਾਨੇ ਦਰ ਖਾਢੇ ਜਮ ਜੰਦਾਰੇ ਮਨ ਮੁਖ ਕਰਜ ਚੜਿਆ ਬਿਖ ਭਾਰੀ ਉਤਰੈ ਸ਼ਬਦ ਵਿਚਾਰੇ ਜਿਤਨੇ ਕਰਜ ਕਰਜ ਕੇ ਮੰਗਿਏ ਕਰ ਸੇਵਕ ਪਗ ਲਗਵਾਰੇ ਜਗਨਨਾਥ ਸਭ ਜੰਤਰ ਉਪਾਏ ਨਕ ਖੀਨੀ ਸਭ ਨਥ ਹਾਰੇ ਨਾਨਕ ਪ੍ਰਭ ਖਿੰਚੈ ਤੇ ਵਿਚਲੀਐ ਜਿਉ ਭਾਵੈ ਰਾਮ ਪਿਆਰੀ ਨੱਟ ਮਹੱਲਾ ਚੌਥਾ ਰਾਮ ਹਰ ਅੰਮ੍ਰਿਤ ਸਰਨਾਵਹਾਰੀ ਸਤਿਗੁਰ ਗਿਆਨ ਮੱਜਨ ਹੈ ਨੀਕੋ ਮਿਲ ਕਲਮਲ ਪਾਪ ਉਤਾਰੇ ਰਹਾਉ ਸੰਗਤ ਕਾ ਗੁਣ ਬਹੁਤ ਅਦਕਾਈ ਪੜ ਸੂਆ ਜਨ ਕੇ ਉਧਾਰੀ ਪਰਸਨ ਪਰਸ ਭਏ ਕਬਿ ਜਾ ਕੋ ਲੈ ਬੈ ਕੁੰਠ ਸੁਧਾਰੀ ਅਜਾ ਮਲ ਪ੍ਰੀਤ ਪੁੱਤਰ ਪ੍ਰਤ ਕੀਨੀ ਕਰ ਨਾਰਾਇਣ ਬੋਲਾਰੀ ਮੇਰੇ ਠਾਕੁਰ ਕੈ ਮਨ ਭਾਏ ਭਾਵਨੀ ਜਮ ਕੰਕਰ ਮਾਰ ਬਦਾਰੀ ਮਨੁਖ ਕਥੈ ਕਥ ਲੋਕ ਸੁਨਾਵੇ ਜੋ ਬੋਲੇ ਸੋ ਨਾ ਵਿਚਾਰੇ ਸਤ ਸੰਗਤ ਮਿਲੇ ਤਾਂ ਦਿੜਤਾ ਆਵੇ ਹਰਿ ਰਾਮ ਨਾਮ ਨਿਸਤਾਰੀ ਜਬ ਲਗ ਜੀਉ ਪਿੰਡ ਹੈ ਸਾਬਤ ਤਬ ਲਗ ਕਿਸ਼ਨਾ ਸਮਹਾਰੀ ਜਬ ਘਰ ਮੰਦਰ ਆਗ ਲਗਾਨੀ ਕੱਢ ਕੂਪ ਕੱਢੈ ਪਨੇਹਾਰੀ ਸਾਕਤ ਸਿਉ ਮਨ ਮੇਲ ਨਾ ਕਰਿ ਉਹ ਜਿਨ ਹਰ ਹਰ ਨਾਮ ਵਿਸਾਰੀ ਸਾਕਤ ਬਚਨ ਬਿਸ਼ੂਆ ਜਿਉ ਦਸੀਐ ਤਜ ਸਾਕਤ ਪਰੈ ਪਰਾਰੀ ਲੱਗ ਲੱਗ ਪ੍ਰੀਤ ਬਹੁ ਪ੍ਰੀਤ ਲਗਾਈ ਲੱਗ ਸਾਧੂ ਸੰਗ ਸਵਾਰੇ ਗੁਰ ਕੇ ਬਚਨ ਸਤ ਸਤ ਕਰ ਮਾਨੇ ਮੇਰੇ ਠਾਕੁਰ ਬਹੁਤ ਪਿਆਰੇ ਪੂਰਬ ਜਨਮੋ ਪਰਚੂਨ ਕਮਾਏ ਹਰ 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 ਨਾਮ ਪਿਆਰੇ ਗੁਰ ਪ੍ਰਸਾਦ ਅੰਮ੍ਰਿਤ ਰਸ ਪਾਇਆ ਰਸ ਗਾਵੇ ਰਸ ਵਿਚਾਰੇ ਹਰ ਹਰ ਰੂਪ ਰੰਗ ਸਭ ਤੇਰੇ ਮੇਰੇ ਲਾਲਨ ਲਾਲ ਗੁਲਾਰੀ ਜੈਸਾ ਰੰਗ ਦੇਹ ਸੋ ਹੋਵੈ ਕਿਆ ਨਾਨਕ ਜੰਤ ਵਿਚਾਰੀ ਨੱਟ ਮਹੱਲਾ ਚੌਥਾ RAM ਗੁਰਸਰਨ ਪ੍ਰਭੂ ਰਖਵਾਰੇ ਜਿਉ ਕੁੰਚਰ ਤੰਦੂਐ ਪਕਰ ਚਲਾਇਉ ਕਰ ਉਪਰ ਕੱਢ ਨਿਸਤਾਰੇ ਰਹਾਉ ਪ੍ਰਭ ਕੇ ਸੇਵਕ ਬਹੁਤ ਅਤਨੀਕੇ ਮਨ ਸ਼ਰਦਾ ਕਰ ਹਰ ਧਾਰੇ ਮੇਰੇ ਪ੍ਰਭ ਸ਼ਰਦਾ ਭਗਤ ਮਨ ਭਾਵੈ ਜਨ ਕੀ ਪੈਜ ਸੁਆਰੇ ਹਰ ਹਰ ਸੇਵਕ ਸੇਵਾ ਲਾਗੈ ਸਭ ਦੇਖੈ ਬ੍ਰਹਮ ਪਸਾਰੇ ਏਕ ਪੁਰਖ ਇਕ ਨਦਰੀ ਆਵੈ ਸਭ ਏਕਾ ਨਦਰ ਨਿਹਾਰੇ ਹਰ ਪ੍ਰਭ ਠਾਕੁਰ ਰਵਿਆ ਸਭ ਠਾਈ ਸਭ ਚੇਰੀ ਜਗਤ ਸਮਾਰੇ ਆਪ ਦਿਆਲ ਦਿਆਦਾਨ ਦੇਵੈ ਵਿਚ ਪਾਥਰ ਕੀਰੇ ਕਾਰੇ ਅੰਤਰਵਾਸ ਬਹੁਤ ਮੁਸ਼ਕਾਈ ਭ੍ਰਮ ਭੂਲਾ ਮਿਰਗ ਸਿੰਘਾਰੇ ਬਨ ਬਨ ਢੂੰਡ ਢੂੰਡ ਫਿਰ ਥਾਕੇ ਗੁਰਪੂਰੇ ਘਰ ਨਿਸਤਾਰੇ ਬਾਣੀ ਗੁਰੂ ਗੁਰੂ ਹੈ ਬਾਣੀ ਵਿਚ ਬਾਣੀ ਅੰਮ੍ਰਿਤ ਸਾਰੇ ਗੁਰ ਬਾਣੀ ਕਹੈ ਸੇਵਕ ਜਨ ਮਾਨੈ ਪ੍ਰਤਖ ਗੁਰੂ ਨਿਸਤਾਰੀ ਸਭ ਹੈ ਬ੍ਰਹਮ ਬ੍ਰਹਮ ਹੈ ਪਸਰਿਆ ਮਨ ਬੀਜਿਆ ਖਵਾਰੀ ਜਿਉਂ ਜਨ ਚੰਦਰ ਹਾਂਸ ਦੁਖਿਆ ਤ੍ਰਿਸ਼ਟ ਬੁੱਧੀ ਆਪਣਾ ਘਰ ਲੂਕੀ ਜਾਰੇ ਪ੍ਰਭ ਕੋ ਜਨ ਅੰਤਰ ਰਿੱਧ ਲੋਚੈ ਪ੍ਰਭ ਜਨ ਕੇ ਸਾਸ ਨਿਹਾਰੇ ਕਿਰਪਾ ਕਿਰਪਾ ਕਰ ਭਗਤ ਦਰੜਾਏ ਜਨ ਪੀਛੈ ਜਗ ਨਿਸਤਾਰੇ ਆਪਣੇ ਆਪ ਆਪ ਪ੍ਰਭ ਠਾਕੁਰ ਪ੍ਰਭ ਆਪੇ ਸ੍ਰਿਸ਼ਟ ਸਵਾਰੇ ਜਨ ਨਾਨਕ ਆਪੇ ਆਪ ਸਭ ਵਰਤੈ ਕਰ ਕਿਰਪਾ ਆਪ ਨਿਸਤਾਰੇ ਨਟ ਮਹੱਲਾ ਚੌਥਾ RAM ਕਰ ਕਿਰਪਾ ਲਿਹੁ ਉਵਹਾਰੇ ਜੋ ਪਕਰ ਦਰੋਪਤੀ ਦੁਸ਼ਟ ਆਯਾਨੀ ਹਰ ਹਰ ਲਾਜ ਨਿਵਾਰੇ ਰਹਾਉ ਕਰ ਕਿਰਪਾ ਜਾਚਕ ਜਨ ਤੇਰੇ ਇਕ ਮੰਗੋ ਦਾਨ ਪਿਆਰੇ ਸਤਿਗੁਰ ਕੀ ਨਿਤ ਸਰਦਾ ਲਾਗੀ ਮੋਕੋ ਹਰ ਗੁਰ ਮੇਲ ਸواری ਸਾਖਿਤ ਕਰਮ ਪਾਣੀ ਜਿਉ ਮਥੀ ਐ ਨਿਤ ਪਾਣੀ ਝੋਲ ਝੁਲਾਰੇ ਮਿਲ ਸਤ ਸੰਗਤ ਪਰਮ ਪਦ ਪਾਇਆ ਘੜ ਮੱਖਣ ਕੇ ਘਟਕਾਰੇ ਨਿਤ ਨਿਤ ਕਾਇਆ ਮਜਨ ਕੀਆ ਨਿਤ ਮਲ ਮਲ ਦੇਹ ਸਵਾਰੇ ਮੇਰੇ ਸਤਿਗੁਰ ਕੇ ਮਨ ਬਚਨ ਨਾ ਭਾਈ ਸਭ ਖੂਕਟ ਚਾਰ ਸਿੰਗਾਰੇ ਮਟਕ ਮਟਕ ਚਲ ਸਖੀ ਸਹੇਲੀ ਮੇਰੇ ਠਾਕੁਰ ਕੇ ਗੁਣ ਸਾਰੇ ਗੁਰਮੁਖ ਸੇਵਾ ਮੇਰੇ ਪ੍ਰਭ ਭਾਈ ਮੈਂ ਸਤਿਗੁਰ ਅਲਖ ਲਖਾਰੇ ਨਾਰੀ ਪੁਰਖ ਪੁਰਖ ਸਭ ਨਾਰੀ ਸਭ ਏਕੋ ਪੁਰਖ ਮਰਾਰੇ ਸੰਤ ਜਨਾ ਕੀ ਰੇਨ ਮਨ ਭਾਈ ਮਿਲ ਹਰ ਜਨ ਹਰ ਨਿਸਤਾਰੇ ਗ੍ਰਾਮ ਗ੍ਰਾਮ ਨਗਰ ਸਭ ਫਿਰਿਆ ਹਿਰਦੇ ਅੰਤਰ ਹਰ ਜਨ ਭਾਰੇ ਸਰਦਾ ਸਰਦਾ ਉਪਾਏ ਮਲਾਈ ਮੋਕੋ ਹਰ ਗੁਰ ਗੁਰ ਨਿਸਤਾਰੇ ਪਵਨ ਸੂਤ ਸਭ ਨੀਕਾ ਕਰਿਆ ਸਤ ਗੁਰ ਸ਼ਬਦ ਵਿਚਾਰੇ ਨਿਜ ਕਰ ਜਾਏ ਅਮਰਤ ਰਸ ਪੀਆ ਬਿਨ ਨੈਣਾ ਜਗਤ ਨਿਹਾਰੇ ਤਉ ਗੁਣ ਈਸ ਵਰਨ ਨਹੀਂ ਸਾਕੋ ਤੁਮ ਮੰਦਰ ਹਮ ਨਿਕ ਕੀਰੇ ਨਾਨਕ ਕਿਰਪਾ ਕਰੋ ਗੁਰ ਮੇਲੋ ਮੈਂ ਰਾਮ ਜਪਤ ਮਨ ਧੀਰੇ